ਪਾਰਕ ਮੈਂ ਕਿ ਐਤਕੀ ਪੂਰੇ ਵਧੀਆ ਐਤਕੀ ਕਾਲੇ ਨੇ ਪੂਰਾ ਧਿਆਨ ਰੱਖਿਆ।
ਹਾਂ।
ਚਾਚੀ ਜੀ।
ਹਾਂਜੀ।
ਸੋਨੇ ਚ ਮਿੱਟੀ ਪਾਤੀ। ਇਹ ਚ ਮਿੱਟੀ ਪਾਤੀ ਸਾਨੇ।
ਨਾ, ਤੁਸੀਂ ਪਾਤੀ?
ਨਾ ਨਾ, ਮੈਂ ਕਿਹਾ ਇਹ ਡੂੰਘਾ ਹੁੰਦਾ ਸੀ।
ਡੂੰਘਾ ਹੀ ਆ।
ਕਰ ਦੇ।
ਇਹ ਡੂੰਘਾ ਮਿੱਟੀ ਲੱਗ ਰਹੀ ਹੈ।
ਨਾ ਨਾ, ਹੁਣ ਤਾਂ ਡੂੰਘਾ ਹੀ ਆ ਭੈਣੇ, ਬਾਹਰ।
ਆਹ ਮਿੱਟੀ।
ਉਹ ਲੱਗਦੀ ਆ। ਉੱਪਰ ਕੇ ਛਾਲ ਮਾਰੀ ਆ ਹੁਣ। ਇਹ ਹੁਣ ਕਿੰਨੇ ਟਾਈਮ ਦਾ ਪਾਣੀ ਖੜਾ।
ਦੇ ਪ੍ਰਭ ਕਰਦ।
ਇਹ ਦੰਦ ਨਹੀਂ ਹੈਗੇ। ਦੰਦ ਯਾਰ ਸਵਾਦ ਆ।
ਨਾਲ ਚੱਕ।
ਉਹ ਤੋੜ ਲੈਂਦੀ ਮੰਮੀ ਲਾਲ।
ਕੀ ਕਰਨੇ ਨੇ?
ਖਾ ਲੂੰ।
ਖਾਧੇ ਨਹੀਂ ਹੁੰਦੇ।
ਕਿਆ?
ਪ੍ਰੀਤੀ, ਕੀ ਹੁੰਦੇ ਨੇ ਇਹ?
ਚਕੰਦਰ।
ਉੱਤੇ ਕੀ ਕਹਿੰਦੀ? ਸਿਕੰਦਰ।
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 ਕੀ ਹੁੰਦੇ ਨੇ?
ਕਹਿੰਦੀ ਸਿਕੰਦਰ।
ਆਹ ਕੀ ਲੱਗੇ ਹੋਏ ਨੇ?
ਸ਼ਲਗਮ।
ਨਾ, ਆਹ।
ਇਹ ਪਤਾ ਨਹੀਂ ਕੀ।
ਸ਼ੂਗਰ ਪੱਤਾ। ਮਾਸੀ ਵਾਸਤੇ ਲਾਇਆ ਤੇ ਇਹਦੇ ਦਰਖਤ ਦੇਖ ਲਾ।
ਨਹੀਂ ਲੰਦੀਆਂ ਇਹਦੀ ਵੀਡੀਓ।
ਆ ਦੇ ਸ਼ੂਗਰ ਪੱਤਾ।
ਸ਼ੂਗਰ ਪੱਤਾ।
ਮੇਰਾ ਪਜਾਮਾ।
ਸ਼ੂਗਰ ਪੱਤਾ ਮਤਲਬ।
ਨਹੀਂ, ਉਹਦੇ ਤਾਂ ਆਹ ਕੁੰਡਾ, ਤੀਜਾ ਕੁੰਡਾ ਇੱਧਰ ਉੱਠ ਜਾਂਦਾ ਸੀ, ਫਿਰ ਗਲੀ ਰਹਿ ਜਾਂਦੀ।
ਗਲੀ ਨਹੀਂ ਹੈਗੀ ਇਹਦੀ।
ਇਹ ਸੋਹਣੀ ਵੀ ਲੱਗਦੀ ਉਹ ਬਸ ਬਣਦੀ ਤਾਂ।
ਆਹ ਦੋ ਕੁੰਡੇ ਬਸ ਸਿੱਧੇ ਰੱਖ ਕੇ ਦੋ ਸਲਾਈਆਂ ਚ, ਫਿਰ ਜਿਹੜੀ ਤੀਜੀ ਸਲਾਈ ਆਊਗੀ, ਆਹ ਕੁੰਡਾ ਇੱਧਰ ਉਲਟ ਜੂ, ਇੱਧਰਲਾ ਇੱਧਰ ਉਲਟ ਜੂ।
ਆਹ ਵਧੀਆ ਹੋ ਗਿਆ, ਮੋਢੇ ਨਾਲ ਹੀ ਪੈ ਗਈ।
ਹੋਰ ਮੈਂ ਤਾਂ ਨਾਲ ਹੀ ਪਾਉਣੀ ਹੁੰਦੀ ਆ ਸਾਰੀਆਂ ਦੇ।
ਜਿਹੜਾ ਉਰੋਂ।
ਉਰੋਂ ਕਾਟ ਪਾ ਕੇ ਫਿਰ ਇਹ ਨਾਲ ਇੱਥੋਂ ਇੰਨੇ ਤੋਂ ਸਿਉਂਤੀ ਜਾਊਗੀ, ਫਿਰ ਆਹ ਮੋਢੇ ਐਂ ਹੋ ਜਾਣਗੇ। ਫਿਰ ਉਹ ਬਾਕੀ ਤਾਂ ਉਹ ਦੱਸ ਦਿੰਦੀਆਂ ਨੇ ਜਿੰਨਾਂ ਦੀ ਵੀ ਆਹ ਆਰਡਰ ਹੁੰਦੇ ਨੇ ਵੀ ਇੰਨੇ ਇੰਚ ਦੇ ਕਰਨੇ ਨੇ ਤੁਸੀਂ ਮੋਢੇ। ਉਹ ਤੇ ਜੇ ਤੁਸੀਂ ਵੀ ਲਾਈ ਆ?
ਉਹ ਲਵਾਈ ਨਹੀਂ।
ਲਵਾਈ ਨੀ। ਉਹ ਤਾਂ ਲਾਉਂਦੀ ਨਹੀਂ ਹੈਗੀ, ਜੇ ਉਸ ਤੋਂ ਕੋਈ ਫਾਇਦਾ ਤਾਂ ਹੁੰਦਾ ਨਹੀਂ।
ਕਹਿੰਦੀ ਐਵੇਂ ਸੌ ਕੁਛ ਪਾ ਲੈਂਦੇ ਨੇ।
ਕੱਲੀ ਰੁਮਾਲ ਪੈਂਦੀ ਆ ਇੱਥੇ, ਹੋਰ ਤਾਂ ਕੀ ਕਹਿੰਦੇ 10 ਰੁਪਏ ਪੈ ਜਾਂਦੇ।
ਹਾਂ, ਜਿਵੇਂ ਕਿਤੇ ਜਾਣਾ।
ਹਾਂ, ਜੇ ਭੋਗ ਭਾਗ ਤੇ ਜਾਣਾ ਹਨਾ ਵੀ ਆਏ ਤਾਂ।
ਆਹ ਸਿਉਂ ਲਈ ਹੁਣ?
ਨਾ, ਸਿਉਣੀ ਆ ਹਜੇ। ਆ ਉੱਪਰਲਾ ਬਾਰਡਰ ਆ ਗਿਆ।
ਵੈਸੇ ਥੋੜੀ ਪਾਸੋਂ ਖਰਾਬ ਨਿਕਲ ਗਈ, ਆਹ ਪਾਸੋਂ ਤਾਂ ਸੋਹਣੀ।
ਇਹ ਗੋਲਿਆਂ ਦੀ ਹੁੰਦੀ ਹੈ।
ਗੋਲਿਆਂ ਵਾਲੀ ਸੀ ਉਸ ਵਾਲ ਦੀ।
ਨਾ, ਉਹਦੀ ਲਿਆਇਆ ਕਰੋ ਕੋਈ ਵਰਧਮਾਨ ਦੀ।
ਉਹ ਤਾਂ ਦਿੱਤੀ ਨਹੀਂ ਆ, ਵਰਧਮਾਨ ਨਹੀਂ ਹੈਗੀ ਨਾਲ।
ਕਿਹੜੀ ਲਿਆਉਣੀ?
ਆ ਦੇਖ, ਆਹ ਇੱਕ ਕੁੰਡਾ ਬਣਿਆ ਗਿਆ, ਆ ਦੋ ਲਾ ਗਏ। ਬਣ ਗਈ ਆ। ਆਪਾਂ ਦਾਲ ਬਣਾਈ ਆ ਮੂੰਗੀ ਦੀ, ਹਰੀ ਮੂੰਗੀ। ਤੜਕਾ ਲਾਉਣ ਵਾਲਾ ਗਾ।
ਡੇਢ ਟੂਟੀ ਖੁੱਲੀ ਛੱਡਿਆ ਹੈ।
ਟੂਟੀ ਬੰਦ ਕਰਨ ਵਾਲੀ ਆ। ਫਿਰ ਬਾਹਰੇ ਤੂੰ ਹੀ ਲਾ ਰੱਖੇ, ਤੂੰ ਤੇ ਜਾਵਾਂਗੇ। ਕਿਵੇਂ ਗਾਹ ਪਾਉ ਰੱਖਿਆ। ਆ ਗਈਆਂ ਸਾਰੀਆਂ ਉੱਠ ਕੇ ਹਜੇ?
ਨਾ ਬੈਠੇ ਤਾਂ ਹੈਗੀਆਂ ਨੇ।
ਆ ਦੇਖ ਕਮਲ।
ਦੁੱਧ ਲੈਣ ਆਈ ਆ। ਸੈਫੀ ਨੂੰ ਬੰਦ ਕਰਨਾ ਹੀ ਅੰਦਰ।
ਅੱਛਾ, ਲੱਕੀ ਇੱਧਰ ਨਹੀਂ ਆਉਂਦਾ?
ਹਜੇ ਬਣੀ ਨਹੀਂ ਰੋਟੀ, ਆਇਆ ਬਾਰੀ।
ਲੱਕੀ ਵੀ ਸੁਨੇਹੀ ਆ ਜਾਂਦਾ ਹੁੰਦਾ ਉਹਦੀ। ਰੋਟੀ ਤਾਂ ਮੈਂ ਗੈਸ ਤੇ ਹੀ ਲਾ ਦੂੰਗੀ, ਉਰੇ ਤਾਂ ਹਵਾ ਪੈਂਦੀ ਆ। ਲੱਕੀ ਮਾਂਗਰ ਮਾਂਗਰ ਫਿਰਦਾ। ਚਲੋ ਜੀ, ਆਪਾਂ ਦਾਲ ਨੂੰ ਤੜਕਾ ਲਾਤਾ, ਬਾਹਰੇ ਤੋਂ ਹੀ ਲਾਈ ਵੀ ਆਪਾਂ ਉੱਥੇ। ਹੁਣ ਪਾਥੀਆਂ ਧਰਿਆਈਏ ਪਹਿਲਾਂ, ਫਿਰ ਆਪਾਂ ਚੱਲਾਂਗੇ। ਮੈਂ ਪਾਥੀਆਂ ਧਰਿਆ ਵਾ ਬਾਹਰ ਤੇ ਫਿਰ ਹਨੇਰਾ ਗਾ।
ਐ ਬੀਬੀ ਕੋ ਪੀਣੀ ਰੱਖਣਾ ਜਾ ਸਾਡੇ ਉੱਥੇ ਪਈ ਆ। ਉਹ ਦੇ ਅੰਦਰਲੇ ਪਾਸੇ ਪੁੱਤ, ਉਹੀ ਟੱਕ ਲਿਆ।
ਲਾਹੇ ਰੋਟੀ।
ਨਾ, ਰੋਟੀ ਤਾਂ ਲਾਉਣੀ ਆ ਭੂਆ ਹੈ। ਮੈਂ ਪਹਿਲਾਂ ਪਾਥੀਆਂ ਧਰਿਆ ਮੈਂ ਗਾਹ ਤੇ ਉਧਰ ਹਨੇਰਾ ਹੋ ਜਾਂਦਾ।
ਇੱਕ ਦੋ ਧਰ ਦੇ।
ਪੰਨ ਕਿਤਰਾ
ਹੂੰ।
ਆ ਸਿਰ ਦੇ ਪੂੰਛ ਜਾਂਦੇ ਨੇ।
ਉਹ ਤੂੰ ਕਿਉਂ ਛੇੜੀ ਜੰਨੀ ਨੂੰ? ਬੰਦੇ ਕੋਲ ਖੋਦਾ ਮਾਰਨ ਲੱਗ ਜਾਂਦੀ ਹੈ।
ਉਹ ਮੇਰੇ ਨਾਲ ਦੀ, ਮੈਂ ਕਿ ਪੌਦਾ ਵਾਲੀਆਂ ਮਾਰਦੀ ਅੱਗ ਚ।
ਚੰਗੀ ਭਲੀ ਮੱਚੀ ਜਾਂਦੀ ਆ ਸਾਰੇ। ਇੱਧਰ ਬਹਿ ਜਾ ਭੈਣੇ।
ਕੋਈ ਨਾ, ਕੋਈ ਨਾ, ਕੋਈ ਨਾ, ਉਹ ਲਿਆਉਂਦੇ ਪੀੜੀ ਲਿਆਉਂਦੇ।
ਰੋਟੀ ਲਾ ਲਈ ਮਾਸੀ?
ਕੰਮ ਨੂੰ ਹਾਂ।
ਬਸ ਮੈਂ ਵੀ ਲਾ ਕੇ ਆਉਣੀ ਆ।
ਲਾ ਲਈ।
ਗੀਤ ਗਾਉਣੇ ਨੇ ਫਿਰ।
ਹੋਰ ਫਿਰ ਗੀਤ ਗਾਵਾਂਗੇ, ਗਿੱਧਾ ਗਿੱਧਾ ਪਾਵਾਂਗੇ।
ਲੋਹੜੀ ਦੇ। ਨਾ, ਅਸੀਂ ਤਾਂ ਗੀਤਾਂ ਵਾਲੀਆਂ।
ਗਿੱਧਾ ਨਹੀਂ ਆਉਂਦਾ।
ਗਿੱਧੇ ਸਾਨੂੰ ਆਉਂਦਾ ਇੱਥੇ ਆ ਜਾ।
ਭਾਈ ਗੀਤ ਗਾਉਣੇ ਨੇ ਫਿਰ ਹੁਣ
ਹਾਂ।
ਨਾ, ਅਸੀਂ ਸਿੱਖ ਲਾਂਗੇ ਹੋਰ।
ਬਸ ਇੰਨੀ ਬੰਨ ਲਾਈ ਜਾਂਦੀ ਹੁਣ ਫੇਰ।
ਬਸ।
ਆ ਮਾੜਾ ਜਿਹਾ ਗਾਹਾਂ ਨੂੰ ਕਰ ਦੇ ਬਸ।
ਹੁਣ ਜਿਹਦੇ ਵਿਆਹ 'ਚ ਗਾਓਗੇ, ਪ੍ਰਦੀਪ ਦੇ 'ਚ?
ਹੋਰ ਹੁਣ ਪ੍ਰਦੀਪ ਦੇ ਵਿਆਹ 'ਚ ਰਾਮਣ ਜੀ ਆਪਾਂ ਪਾਥੀਆਂ ਧਰਿਆ ਇੱਥੇ ਰੱਖਿਆ ਤੇ ਤੂੰ ਹੀ ਤੇ ਆਪਾਂ ਰੋਟੀ ਲਾ ਕੇ ਫਿਰ ਚੱਲ ਜਾਂਗੇ। ਫਿਰ ਸਾਰੇ ਭੈਣਾਂ ਦੇ ਕੰਮ ਨਿਬੜ ਜਾਣਗੇ, ਸਾਰੀਆਂ ਇਕੱਠੀਆਂ ਹੋਵਾਂਗੇ ਉੱਥੇ ਧੂਈ ਤੇ। ਸਾਡੇ ਸਭ ਦੀ ਰੋਟੀ ਰਹਿੰਦੀ ਆ ਬਣਾਉਣ ਵਾਲੀ, ਰੋਟੀ ਬਣਾਉਂਦੀਆਂ ਨੇ ਸਾਰੀਆਂ। ਆਪਾਂ ਵੀ ਬਸ ਰੋਟੀ ਬਣਾ ਕੇ ਫਿਰ ਚੱਲਦੇ ਆਂ। ਭੂਆ ਨੂੰ ਪਾਪਾ ਪਰਸੋਂ ਨੂੰ ਛੱਡ ਕੇ ਆਵਾਂਗੇ। ਪਰਸੋਂ ਨੂੰ ਤੇਰੇ ਪੇਪਰ, ਕੀ ਪਤਾ ਬਾਬਾ ਬਾਦਲ ਦੇਣਾ ਤਰੀਕ, ਫੇਰ ਪਹਿਲਾਂ ਵਾਂਗੂ ਛੁੱਟੀ ਛੱਟੀ ਕੋਈ ਉਹ ਕਰ ਦੇਣ।
ਕੀ? ਹੁਣ ਨਹੀਂ ਹੁੰਦੀ।
ਹੁੰਦੀ ਨਹੀਂ।
ਹੂੰ।
ਫਿਰ ਅਸੀਂ ਵੀ ਜਾਵਾਂਗੇ। ਬਸ
ਪਹਿਲਾਂ ਨਾਲੇ ਕੱਲ੍ਹ ਕਹਿੰਦੀ ਸੀ।
ਕੱਲ ਨੂੰ ਫਿਰ ਆਏ ਹੋ ਗਏ, ਚੱਲ ਇੱਕ ਦਿਨ ਆਈਆਂ ਹੋਈਆਂ ਨੇ, ਹੁਣ ਇੱਕ ਦਿਨ ਹੋਰ ਲਾ ਦਿੰਦੇ ਵੀ ਕਿਹੜਾ ਰੋਜ਼ ਆ ਜਾਂਦਾ। ਉਹਦਾ ਕੱਲ ਨਹੀਂ ਕਹਿੰਦੀ, ਕਹਿੰਦੀ ਕੱਲ ਨੂੰ ਛੱਡਿਆ। ਮੈਂ ਕਿਹਾ ਨਾ, ਕੱਲ ਨੂੰ ਨਹੀਂ, ਮੈਂ ਕਿਹਾ ਪਰਸੋਂ ਨੂੰ ਛੱਡ ਕੇ ਆਵਾਂਗੇ। ਹੁਣ ਆਈਆਂ ਬਾਈਆਂ ਇੱਕ ਇੱਕ ਦਿਨ ਹੋਰ ਲਾ ਦੋ, ਕਿਹੜਾ ਰੋਜ਼ ਹੀ ਆਇਆ ਜਾਂਦਾ ਗਾ। ਠੰਡ ਹੈਗੀ, ਫਿਰ ਪਰਸੋਂ ਨੂੰ ਛੱਡ ਆਵਾਂਗੇ। ਅਸਮੀਤ ਦਾ ਤਾਂ ਨੀ ਲੱਗਦਾ ਪਰਸੋਂ ਨੂੰ ਸਕੂਲ, ਉਹ ਤਾਂ ਕਰੀ ਹੂੰ।
ਹੂੰ, 13 ਨੂੰ ਲੱਗੂ ਉਹ ਤਾਂ, 13 ਲੋਹੜੀ ਤੋਂ ਬਾਅਦ ਹੀ ਲੱਗੂ, 14 ਨੂੰ।
14 ਨੂੰ, 14-15 ਤਰੀਕ ਨੂੰ ਲੱਗੂ ਉਹਦਾ ਤਾਂ ਸਕੂਲ। ਨਿੱਕੀ ਜਿਹੀ ਪਰਾਂਤ ਤਾਂ ਆਟਾ ਬੜਾ ਹੀ ਵਧੀਆ ਗੁੰਨਿਆ ਜਾਂਦਾ ਗਾ। ਆਟਾ ਥੋੜਾ ਜਿਹਾ ਹੁੰਦਾ। ਪਹਿਲਾਂ ਆਪਣੇ ਪਰਾਂਤ ਵਾਲੀ ਵੱਡੀ ਤੀ ਉਹ ਸਟੀਲ ਦੀ, ਜਿਹੜੀ ਪਿੱਤਲ ਦੀ ਉਹ ਜ਼ਿਆਦਾ ਵੱਡੀ ਆ। ਇਹ ਛੋਟੀ ਚ ਆਰਾਮਦਾਰੀ ਵਧੀਆ ਉਹ ਹੈਗਾ। ਲਾਈਟ ਗਈ ਹੋਈ ਆ ਹਨਾ।
ਹੂੰ।
ਚਲੋ ਜੀ, ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਬਲੌਗ ਕਿਵੇਂ ਦਾ ਲੱਗਦਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਕੱਲ੍ਹ ਨੂੰ ਮਿਲਦੇ ਜੀ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਚਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।